ਮੈਂ ਕਹਿੰਦਾ ਹੁੰਦਾ ਵੀ ਮੈਨੂੰ ਸੀ ਕਿ ਮੈਂ ਹਨੀ ਬੂਟਾ ਸਿੰਘ ਸ਼ਾਦ ਦੀਆਂ ਕਹਾਣੀਆਂ ਜਾਂ ਨਾਵਲ ਜ਼ਿਆਦਾ ਪੜ੍ਹੇ ਹੋਏ ਆ।
ਹੂੰ
ਮੇਰੇ ਵਰਗੇ ਹੋਰ ਵੀ ਚਲੋ ਬਹੁਤ ਹੈਗੇ ਦਾਅਵੇਦਾਰ।
ਜੀ ਜੀ।
ਜਿਵੇਂ ਮੈਂ ਪੋਇਟਰੀ ਜ਼ਬਾਨੀ ਸੁਣਾ ਦਿੰਦਾ, ਰਾਜਾ ਦਬੜੀ ਖਾਨਾ ਸ਼ਾਦ ਸਾਹਿਬ ਦੇ ਨਾਵਲਾਂ ਦਾ ਚੈਪਟਰਾਂ ਦੇ ਚੈਪਟਰ ਜ਼ਬਾਨੀ ਸੁਣਾ ਸਕਦੇ, ਵਾਰਤਕ।
ਅੱਛਾ ਜੀ।
ਕਿਸੇ ਦੀ ਗੱਲ ਕਰ ਲਓ। ਤੇ ਅੱਜ ਵੀ ਮੈਂ ਆਉਣ ਤੋਂ ਪਹਿਲਾਂ ਰਾਜੇ ਨੂੰ ਫੋਨ ਕੀਤਾ।
ਜੀ। ਅੱਛਾ ਜੀ।
ਤੇ ਉਹਨਾਂ ਨੇ, ਸ਼ਾਦ ਸਾਹਿਬ ਨੇ ਇੱਕ ਬਕਾਇਦਾ ਆਪਦਾ ਨਾਵਲ ਰਾਜਾ ਦਬੜੀ ਖਾਨਾ ਨੂੰ ਸਮਰਪਿਤ ਕੀਤਾ ਸੀ ਮੂਹਰੇ, ਜਿਹੜਾ ਹੁੰਦਾ ਨਾ ਇੱਕ, ਹਾਂ, ਇੱਕ ਬੱਗਾ ਸਿੰਘ ਬਰਾੜ ਨੂੰ ਕੀਤਾ ਆਪਦੇ ਭਰਾ ਨੂੰ, ਮੇਰੇ ਛੋਟੇ ਵੀਰ ਬੱਗਾ ਸਿੰਘ ਬਰਾੜ ਨੂੰ, ਇੱਕ ਰਾਜਾ ਦਬੜੀ ਖਾਨਾ ਨੂੰ।
ਅੱਛਾ, ਵੀ ਐਡੇ ਵੱਡੇ ਉਹਨਾਂ ਦੇ ਪਾਠਕ ਸੀ। ਅੱਛਾ ਜੀ।
ਉਹ ਆਉਂਦੇ ਜਾਂਦੇ ਉਹਨੂੰ ਸਰਾ ਮਿਲਦੇ ਹੁੰਦੇ ਸੀਗੇ। ਉਹ ਕਮਾਲ ਦਾ ਉਹਨਾਂ ਦਾ ਪਿਆਰ ਪਿਆ।
ਅੱਛਾ ਜੀ।
ਫਿਰ ਉਹਨਾਂ ਨੇ ਮੈਨੂੰ ਸੱਚ ਰਾਜੇ ਨੇ ਹੋਰ ਕਿਹਾ, ਕਹਿੰਦਾ ਭਾਜੀ ਉਹ ਗੱਲ ਵਿੱਚ ਪਾ ਦਿਓ ਬਈ REKHA ਨੇ ਕਿਹਾ ਸੀ ਕੁੱਤਿਆਂ ਵਾਲੇ ਸਰਦਾਰ ਦੇ ਉੱਤੇ ਜੇ ਫਿਲਮ ਬਣੇ ਤਾਂ ਸ਼ਾਹ ਸਾਹਿਬ ਮੈਡਮ, ਉਹ ਜਿਹੜੀ ਮੈਡਮ ਯਾਰ ਆ, ਵੀ ਮੈਡਮ ਯਾਰ ਵਾਲਾ ਰੋਲ ਮੈਂ ਮੁਫਤ ਕਰੂੰਗੀ।
ਹੂੰ। ਕਿਆ ਬਾਤ ਹੈ।
ਹਾਂ, ਮੈਂ ਪੈਸੇ ਨਹੀਂ ਲਵਾਂਗੀ। ਵੀ REKHA ਨੂੰ ਨਾਵਲ ਇੰਨਾ ਪਸੰਦ ਸੀ।
ਮਤਲਬ ਇਹ ਕਈ ਨਾਵਲ ਇਹਨਾਂ ਦੇ ਹਿੰਦੀ ਚ ਅਨੁਵਾਦ ਹੋਏ ਨੇ ਕਾਫੀ ਨਾ।
ਹਾਂਜੀ ਹਾਂਜੀ।